ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। Bank of Canada ਨੇ ਵਿਆਜ ਦਰਾਂ ਘਟਾ ਕੇ 4.75% ਕੀਤੀਆਂ, ਮਹਿੰਗਾਈ ਘਟਣ ਤੇ ਹਾਊਸਿੰਗ ਮਾਰਕੀਟ 'ਚ ਬਦਲਾਅ ਦੀ ਉਮੀਦ। BC ਦੇ Peace Arch Park ਵਿਖੇ ਬਾਰਡਰ ਗਸ਼ਤ ਦੇ ਵਿੱਚ ਹੋਇਆ ਵਾਧਾ, ਲਗਾਤਾਰ ਗੈਰ ਕਾਨੂੰਨੀ ਤਰੀਕੇ ਨਾਲ ਜ਼ੀਰੋ ਲਾਈਨ ਨੂੰ ਪਾਰ ਕਰਨ ਦੇ ਵਿੱਚ ਵਾਧਾ ਹੋਣ ਤੋਂ ਬਾਅਦ ਵਧੀ ਸੁਰੱਖਿਆ। ਸੀਨੀਅਰਸ ਵੀਕ ਮੌਕੇ ਕਈ ਸੀਨੀਅਰਸ ਨਾਲ ਜੁੜੀਆਂ ਐਕਟੀਵਿਟੀਆਂ ਦੇ ਵਿੱਚ ਹੋਇਆ ਵਾਧਾ, ਯੋਗਾ ਕਲਾਸਾਂ ਦੇ ਨਾਲ ਨਾਲ ਜ਼ੁੰਬਾ ਕਲਾਸਾਂ ਲਗਾ ਕੇ ਸੀਨੀਅਰਸ ਹੋਏ ਕਾਫੀ ਖੁਸ਼। ਖਬਰਾਂ ਵਿਸਥਾਰ ਦੇ ਨਾਲ। Bank of Canada ਨੇ ਵਿਆਜ ਦਰਾਂ ਘਟਾ ਕੇ 4.75% ਕਰ ਦਿੱਤੀਆਂ ਨੇ। ਪਿਛਲੇ ਸਾਲ ਜੁਲਾਈ ਤੋਂ ਵਿਆਜ ਦਰ ਦੇ ਵਿੱਚ 5% ਦੇ ਬਰਕਰਾਰ ਸੀ। ਮਹਾਮਾਰੀ ਦੇ ਵਿੱਚ ਵਿਆਜ ਦਰਾਂ ਅਸਧਾਰਨ ਪੱਧਰ ਤੱਕ ਘਟਾਉਣ ਤੋਂ ਬਾਅਦ ਪੈਦਾ ਹੋਈ ਮਹਿੰਗਾਈ ਨੂੰ ਕਾਬੂ ਕਰਨ ਲਈ ਜਿਹੜਾ ਬੈਂਕ ਦੇ ਵੱਲੋਂ ਮਾਰਚ 2022 ਤੋਂ ਬਾਅਦ ਵਿਆਜ ਦਰਾਂ ਦੇ ਵਿੱਚ ਤੇਜ਼ੀ ਲਿਆਉਣ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ ਸੀ। ਮਹਿੰਗਾਈ ਦਰ ਹੇਠਾਂ ਆਉਣ ਦੇ ਮੱਦੇਨਜ਼ਰ ਅਰਥ ਸ਼ਾਸਤਰੀਆਂ ਨੇ ਇਸ ਵਾਰ ਵਿਆਜ ਦਰਾਂ ਦੇ ਵਿੱਚ ਕਟੌਤੀ ਹੋਣ ਦੀ ਜਿਹੜੀ ਹੈ ਉਹ ਉਮੀਦ ਕੀਤੀ ਸੀ। ਇਸ ਸਾਲ ਮਾਰਚ ਵਿੱਚ ਮਹਿੰਗਾਈ ਦਰ 2.9% ਸੀ ਤੇ ਅਪ੍ਰੈਲ ਦੇ ਵਿੱਚ ਇਹ ਘਟ ਕੇ 2.7% ਤੇ ਦਰਜ ਹੋਈ ਸੀ। ਬੈਂਕ ਦੇ ਗਵਰਨਰ ਟਿਫ ਮਕੱਲਮ ਨੇ ਸ਼ੁਰੂਆਤੀ ਟਿੱਪਣੀਆਂ ਦੇ ਵਿੱਚ ਕਿਹਾ ਕਿ ਬੈਂਕ ਦੀ ਮੁਦਰਾ ਨੀਤੀ ਨੂੰ ਹੁਣ ਇੰਨੀ ਪਾਬੰਦੀਸ਼ੁਦਾ ਹੋਣ ਦੀ ਲੋੜ ਨਹੀਂ ਹੈ। ਮਕੱਲਮ ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਮਹਿੰਗਾਈ ਦੇ ਖਿਲਾਫ ਲੜਾਈ ਦੇ ਵਿੱਚ ਇੱਕ ਲੰਮੀ ਲੜਾਈ ਜਿਹੜੀ ਹੈ ਉਹ ਸਫ਼ਰ ਉਸ ਵਿੱਚ ਤੈਅ ਕੀਤਾ ਹੈ ਤੇ ਮਹਿੰਗਾਈ 2% ਦੇ ਟੀਚੇ ਦੇ ਨੇੜੇ ਜਿਹੜੀ ਹੈ ਉਹ ਜਾਂਦੀ ਰਹੇਗੀ। ਹਾਲ ਹੀ ਦੇ ਮਹੀਨਿਆਂ ਦੇ ਵਿੱਚ ਇਸ ਬਾਰੇ ਸਾਡਾ ਭਰੋਸਾ ਵਧਿਆ ਹੈ, ਪਰ ਉਹਨਾਂ ਕਿਹਾ ਹੈ ਕਿ ਜੇ ਵਿਆਜ ਦਰਾਂ ਦੇ ਵਿੱਚ ਤੇਜ਼ੀ ਨਾਲ ਕਟੌਤੀਆਂ ਕੀਤੀਆਂ ਜਾਂਦੀਆਂ ਨੇ ਤਾਂ ਮਹਿੰਗਾਈ ਦੇ ਮਾਮਲੇ ਦੇ ਵਿੱਚ ਜਿਹੜੀ ਪ੍ਰਗਤੀ ਹੋਈ ਹੈ ਉਸ ਨੂੰ ਨੁਕਸਾਨ ਪਹੁੰਚੇਗਾ। ਜੇ ਤੁਸੀਂ ਗਰਮੀਆਂ ਦੇ ਵਿੱਚ Peace Arch Park ਲਈ ਕੋਈ ਤਿਆਰੀ ਕਰ ਰਹੇ ਹੋ ਜਾਣ ਦੀ ਜਾਂ ਫਿਰ ਇੱਕ ਅਮਰੀਕੀ ਸੜਕ ਯਾਤਰਾ ਦੀ ਯੋਜਨਾ ਬਣਾ ਰਹੇ ਹੋ, ਤਾਂ ਤੁਸੀਂ ਆਮ ਨਾਲੋਂ ਬਹੁਤ ਜ਼ਿਆਦਾ ਬਾਰਡਰ ਏਜੰਟ ਦੇਖ ਸਕਦੇ ਹੋ। ਕਈ ਇਮੀਗ੍ਰੇਸ਼ਨ ਵਕੀਲਾਂ ਦਾ ਕਹਿਣਾ ਹੈ ਕਿ ਪ੍ਰਸਿੱਧ ਪਾਰਕਾਂ ਦੇ ਵਿੱਚ ਅਫਸਰਾਂ ਦੀ ਜਿਹੜੀ ਮੌਜੂਦਗੀ ਹੈ ਉਹ ਵਧੇਗੀ ਤੇ ਕਿਉਂਕਿ US ਜਿਹੜੇ ਅਧਿਕਾਰੀਆਂ ਨੇ ਉਸ ਬਿੰਦੂ ਤੋਂ ਗੈਰ ਕਾਨੂੰਨੀ ਸਰਹੱਦ ਪਾਰ ਕਰਨ ਦੀ ਗਿਣਤੀ ਵਿੱਚ ਭਾਰੀ ਵਾਧਾ ਦੇਖਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਅਫਸਰਾਂ ਦੀ ਦੁੱਗਣੀ ਗਿਣਤੀ ਦੇਖੀ ਗਈ ਹੈ ਤੇ ਇਸ ਬਾਰੇ ਸਿੱਧੇ ਤੌਰ ਦੇ ਉੱਤੇ ਪੁੱਛਗਿੱਛ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਗੈਰ ਕਾਨੂੰਨੀ ਲੋਕਾਂ ਦੀ ਮਾਤਰਾ ਵਿੱਚ ਨਾਟਕੀ ਤਰੀਕੇ ਨਾਲ ਵਾਧਾ ਹੋਇਆ ਹੈ ਜੋ ਪਾਰਕ ਵਿੱਚੋਂ ਲੰਘਦੇ ਤੇ ਅਮਰੀਕੀ ਪਾਸੇ ਦੀਆਂ ਕਾਰਾਂ ਦੇ ਵਿੱਚ ਸਵਾਰ ਹੋ ਕੇ ਸੰਯੁਕਤ ਰਾਜ ਅਮਰੀਕਾ ਵਿੱਚ ਦਾਖਲ ਹੁੰਦੇ ਨੇ। ਇਸ ਲਈ ਉਹਨਾਂ ਨੇ ਪਾਰਕ ਦੇ ਵਿੱਚ ਹੋਰ ਅਧਿਕਾਰੀ ਰੱਖ ਕੇ ਹੋਰ ਅਮਲ ਦੀ ਵਰਤੋਂ ਕਰਨ ਦਾ ਫੈਸਲਾ ਕੀਤਾ ਤੇ ਨਾਲ ਹੀ ਉਹਨਾਂ ਨੇ ਹੁਣ ਕੈਨੇਡੀਅਨਾਂ ਨੂੰ ਜ਼ੀਰੋ ਐਵੇਨਿਊ ਤੋਂ ਪਾਰਕ ਦੇ ਵਿੱਚ ਦਾਖਲ ਹੋਣ ਤੋਂ ਨਿਰਾਸ਼ ਵੀ ਕੀਤਾ ਹੈ। ਵਕੀਲਾਂ ਦਾ ਕਹਿਣਾ ਹੈ ਕਿ ਗਸ਼ਤ ਉਹਨਾਂ ਡਰਾਈਵਰਾਂ ਦੇ ਉੱਤੇ ਸ਼ਿਕੰਜਾ ਕੱਸ ਰਹੀ ਹੈ ਜੋ ਜ਼ੀਰੋ ਐਵੇਨਿਊ ਤੇ ਇੱਕ ਖਾਈ ਪਾਰ ਕਰਕੇ ਜਿਹੜੇ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਕਿਹਾ ਕਿ ਉਹਨਾਂ ਦਾ ਮੰਨਣਾ ਹੈ ਕਿ ਡਾਇਵਰਸ਼ਨ ਦਾ ਲੋੜੀਂਦਾ ਜਿਹੜਾ ਪ੍ਰਭਾਵ ਹੋਇਆ ਹੈ। ਇਹ ਵੀ ਹੈ ਕਿ ਜਨਵਰੀ ਤੋਂ ਜਦੋਂ ਤੱਕ ਉਹਨਾਂ ਨੇ ਮਈ ਦੇ ਵਿੱਚ ਇਸ ਨੀਤੀ ਨੂੰ ਨਹੀਂ ਬਦਲਿਆ, ਉਹਨਾਂ ਦੇ ਬਦਲਣ ਦੇ ਬਾਵਜੂਦ ਅੰਦਰ 900 ਦੇ ਖਦਸ਼ੇ ਜਿਹੜੇ ਉਹ ਦੇਖੇ ਜਾ ਰਹੇ ਸੀ, ਜੋ ਪਿਛਲੇ 2 ਜਾਂ 3 ਹਫ਼ਤਿਆਂ ਦੇ ਵਿੱਚ ਹੁਣ ਜ਼ੀਰੋ ਹੋ ਗਏ ਨੇ। ਯੂਐਸ ਕਸਟਮਸ ਤੇ ਬਾਰਡਰ ਕਸਟਮਸ ਜਿਹੜੇ ਨੇ ਉਹ ਪ੍ਰੋਟੈਕਸ਼ਨ ਦੇ ਅੰਕੜੇ ਦਰਸਾਉਂਦੇ ਨੇ ਕਿ BC Washington ਸਰਹੱਦ ਦੇ ਮੁਕਾਬਲੇ ਜਿਸ ਦੇ ਵਿੱਚ ਡਾਊਟਸ, ਬੇਦਖਲੀ ਤੇ ਲੋਕਾਂ ਨੂੰ ਅਯੋਗ ਸਮਝਿਆ ਜਾ ਰਿਹਾ ਹੈ, 2021 ਤੋਂ ਚੌਗੁਣਾ ਹੋਣ ਦੀ ਇਹ ਰਾਹ ਤੇ ਹੈ। 2023 ਯੂਐਸ ਵਿੱਤੀ ਸਾਲ ਦੇ ਵਿੱਚ 42,913 ਦੇ ਮੁਕਾਬਲੇ ਹੋਏ, ਜੋ ਕਿ 2 ਸਾਲ ਪਹਿਲਾਂ 12,345 ਦੇ ਕਰੀਬ ਸੀ। ਚਾਲੂ ਵਿੱਤੀ ਸਾਲ ਦੀ ਪਹਿਲੀ ਛਮਾਹੀ ਦੇ ਵਿੱਚ 27,483 ਮੁਕਾਬਲੇ ਹੋਏ ਨੇ। ਅਮਰੀਕੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੰਗਠਿਤ ਅਪਰਾਧ ਸਮੂਹਾਂ ਨੇ ਆਪਣੇ ਮਨੁੱਖੀ ਮਾਲ ਗੱਡੀਆਂ ਦੇ ਵਿੱਚ ਛੁਪਾਉਣਾ ਜਾਂ ਉਹਨਾਂ ਨੂੰ ਪੈਦਲ ਸਰਹੱਦ ਪਾਰ ਕਰਾਉਣ ਦੇ ਨਾਲ ਹੀ ਉਹਨਾਂ ਨੂੰ ਇੱਕ ਵਾਰ ਸਰਹੱਦ ਤੇ ਪਾਰ ਲਿਜਾਣ ਲਈ ਹਜ਼ਾਰਾਂ ਡਾਲਰ ਉਬਰ ਤੇ ਬਿੱਲਾਂ ਦੇ ਵਿੱਚ ਇਕੱਠਾ ਕਰਨਾ ਸ਼ਾਮਿਲ ਹੈ। ਉਹਨਾਂ ਕਿਹਾ ਕਿ ਇਹ ਸਕੀਮ ਜਿਹੜੀ ਹੈ ਉਹ ਸਿਰਫ ਇਸ ਲਈ ਕੰਮ ਕਰਦੀ ਹੈ ਕਿਉਂਕਿ ਮਾਲ ਗੱਡੀਆਂ ਦਾ ਸਰਹੱਦ ਤੇ ਸਿੱਧਾ ਨਿਰੀਖਣ ਨਹੀਂ ਕੀਤਾ ਜਾਂਦਾ, ਪਰ ਇਹ ਵੀ ਕਿਹਾ ਗਿਆ ਹੈ ਕਿ ਜਦੋਂ ਰੇਲ ਗੱਡੀਆਂ ਦੁਆਰਾ ਗੈਰ ਕਾਨੂੰਨੀ ਕ੍ਰਾਸਿੰਗ ਦੀ ਗੱਲ ਆਉਂਦੀ ਹੈ ਤਾਂ ਲੌਜਿਸਟਿਕਸ ਦੇ ਵਿੱਚ ਬਦਲਾਅ ਵੀ ਫਰਕ ਲਿਆ ਸਕਦਾ ਹੈ। ਨੈਟਫਲਿਕਸ ਤੇ ਸਪੋਟੀਫਾਈ ਵਰਗੇ ਆਨਲਾਈਨ ਦਿੱਗਜਾਂ ਨੂੰ ਛੇਤੀ ਹੀ ਕੈਨੇਡੀਅਨ ਦਿੱਗਜਾਂ ਦੇ ਕੈਨੇਡੀਅਨ ਕੰਟੈਂਟ ਦੇ ਲਈ ਸਾਲਾਨਾ ਆਪਣੀ ਆਮਦਨ ਦਾ 1% ਯੋਗਦਾਨ ਪਾਉਣ ਲਈ ਮਜਬੂਰ ਕੀਤਾ ਜਾਏਗਾ। ਇੱਕ ਕਦਮ ਜਿਹੜਾ ਕਿ ਬਿੱਲ C11 ਦੇ ਹਿੱਸੇ ਵਜੋਂ ਰੇਡੀਓ, ਟੈਲੀਵਿਜ਼ਨ, ਦੂਰਸੰਚਾਰ ਕਮਿਸ਼ਨ ਤੇ CRTC ਦੁਆਰਾ ਜਿਹੜਾ ਉਹ ਲਾਗੂ ਕੀਤਾ ਜਾ ਰਿਹਾ ਹੈ। ਨੈਟਫਲਿਕਸ ਤੇ ਡਿਜ਼ਨੀ Canada ਦੇ ਨਵੇਂ ਮੀਡੀਆ ਫੰਡਿੰਗ ਨਿਯਮਾਂ ਦੇ ਤਹਿਤ ਨਿਸ਼ਾਨੇ ਤੇ ਇਸ ਵੇਲੇ ਨੇ। ਰੈਗੂਲੇਟਰ ਦਾ ਅੰਦਾਜ਼ਾ ਹੈ ਕਿ ਟੈਕਸ ਸਾਲਾਨਾ ਕੈਨੇਡੀਅਨ ਦੇ ਲਈ $200 ਮਿਲੀਅਨ ਜਿਹੜਾ ਉਹ ਇਕੱਠਾ ਕਰੇਗਾ। ਨੈਟਫਲਿਕਸ ਜਿਹੜਾ ਹੈ ਉਸਦੇ ਨਵੇਂ ਨਿਯਮਾਂ ਦੇ ਤਹਿਤ ਕੈਪਚਰ ਕੀਤੀਆਂ ਗਈਆਂ ਕੰਪਨੀਆਂ ਵਿੱਚੋਂ ਇੱਕ ਹੋਣ ਦੀ ਉਮੀਦ ਹੈ। ਸਿੱਖ ਚਿੰਤਕ ਅਤੇ ਆਥਰ ਸਰਦਾਰ ਅਜਮੇਰ ਸਿੰਘ ਹੋਰਾਂ ਦੇ ਵੱਲੋਂ ਪੰਜਾਬੀ ਪ੍ਰੈਸ ਕਲੱਬ BC ਦੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਗਏ, ਜਿੱਥੇ ਉਹਨਾਂ ਆਪਣੀ ਵਿਚਾਰਧਾਰਕ ਪਰਿਵਰਤਨ, ਕਿਤਾਬਾਂ ਤੋਂ ਇਲਾਵਾ ਪੰਜਾਬ ਦੇ ਤਾਜ਼ਾ ਚੋਣ ਨਤੀਜਿਆਂ ਬਾਰੇ ਵੀ ਗੱਲਬਾਤ ਕੀਤੀ। ਸਿੱਖ ਸਿਆਸੀ ਚਿੰਤਕ ਅਤੇ ਆਥਰ ਅਜਮੇਰ ਸਿੰਘ ਹੋਰਾਂ ਵੱਲੋਂ ਪੰਜਾਬੀ ਪ੍ਰੈਸ ਕਲੱਬ ਆਫ BC ਵਿਖੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਗਏ, ਜਿੱਥੇ ਉਹਨਾਂ ਪੰਜਾਬ ਵਿੱਚ ਆਏ ਤਾਜ਼ਾ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੇ ਵੀ ਗੱਲਬਾਤ ਕੀਤੀ ਤੇ ਕਿਹਾ ਕਿ ਸਿੱਖਾਂ ਨੂੰ ਸਵਰਨਟੀ ਅਤੇ ਵੱਧ ਅਧਿਕਾਰਾਂ ਦੇ ਲਈ ਦੋ ਧਿਰਾਂ ਬਣਾ ਕੇ ਲੜਨਾ ਹੋਵੇਗਾ, ਕਿਉਂਕਿ ਪੋਲੀਟੀਕਲ ਪ੍ਰੋਸੈਸ ਵਿੱਚੋਂ ਆਊਟ ਹੋਣਾ ਵੀ ਠੀਕ ਨਹੀਂ ਹੈ।
ਦੇਖੋ, ਉਹਦੇ 'ਚ ਭਾਈ ਅੰਮ੍ਰਿਤਪਾਲ ਸਿੰਘ ਦਾ ਆਪਦਾ ਇਹ ਕਹਿਣਾ ਸੀ ਵੀ ਮੈਂ ਇਸ ਰਾਹ ਨਹੀਂ ਪੈਣਾ ਇਲੈਕਸ਼ਨ ਵਾਲੇ।
ਇੱਕ ਵਾਰ ਨਹੀਂ, ਉਹਨੇ ਬਹੁਤ ਵਾਰ ਕਿਹਾ ਹੋਇਆ ਸੀ। ਬੜੀ ਉਹ ਦ੍ਰਿੜ ਪੋਜੀਸ਼ਨ ਸੀ ਵੀ ਅਸੀਂ ਇਹ ਰਾਹ 'ਚ ਨਹੀਂ ਪੈਣਾ, ਹੋਰ ਬੰਦੇ ਪੈ ਜਾਣ। ਇਹ ਦੀਪ ਸਿੱਧੂ ਦੀ ਵੀ ਪੋਜੀਸ਼ਨ ਸੀ ਵੀ ਇਹ ਸਪੇਸ ਅਸੀਂ ਛੱਡਣਾ ਨਹੀਂ, ਪਰ ਇਹ ਦੀਪ ਸਿੱਧੂ ਦਾ ਵੀ ਸੀ ਵੀ ਮੈਂ ਇਹ ਨਹੀਂ ਕਰਨਾ, ਹੋਰ ਕਰਨ। ਮੇਰੀ ਹੁਣ ਇਹ ਧਾਰਨਾ ਹੈ ਕਿ ਸਿੱਖਾਂ ਦੇ ਵਿੱਚ ਇੱਕ ਇਹੀ ਜਿਹੀ ਧਿਰ ਚਾਹੀਦੀ ਹੈ ਜਿਹੜੀ ਇਲੈਕਸ਼ਨਾਂ ਦੇ ਵਿੱਚ ਵੀ ਪਾਰਟਿਸਪੇਟ ਕਰੇ, ਕਿਉਂਕਿ ਅਸੀਂ ਜਿਹੜਾ ਪੋਲੀਟੀਕਲ ਪ੍ਰੋਸੈਸ ਹੈ ਉਹ ਤੋਂ ਆਊਟ ਨਹੀਂ ਹੋ ਸਕਦੇ, ਪੋਲੀਟਿਕਸ ਚੋਂ ਆਊਟ ਨਹੀਂ ਹੋਣਾ ਚਾਹੀਦਾ। ਉਹਦੀਆਂ ਲਿਮੀਟੇਸ਼ਨਸ ਬਹੁਤ ਨੇ। ਅਚੀਵਮੈਂਟ ਮੇਰੀ ਅੱਜ ਵੀ ਰਾਏ ਹੈ, ਭਾਵੇਂ ਜਿੱਤ ਗਏ ਦੋ ਸਾਡੇ ਕੈਂਡੀਡੇਟ, ਤੁਸੀਂ ਆਪ ਦੇਖ ਲਿਓ ਕੁਛ ਚਿਰ ਬਾਅਦ ਨਿਲ ਅਚੀਵਮੈਂਟ ਹੋ ਦੈਟ ਜਾਂ ਬਹੁਤ ਥੋੜ੍ਹੀ। ਇਹ ਨਹੀਂ,
ਸਿਸਟਮ 'ਚ ਸ਼ਾਮਲ ਹੋ ਜਾਣੇ ਬੰਦੇ ਸਮਾਂ ਬਾਅਦ।
ਇਹ ਤਾਂ ਬੰਦਿਆਂ ਤੇ ਡਿਪੈਂਡ ਕਰੂ ਨਾ ਵੀ ਜੇ ਤਾਂ ਉਹਨਾਂ ਦੀ, ਹਾਂ, ਜੇ ਤਾਂ ਕਨਵਿਕਸ਼ਨ ਹੈ ਫਿਰ ਤਾਂ ਕੋਈ ਬੰਦੇ ਬਥੇਰੇ ਹੋਰ ਦੇਸ਼ਾਂ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ, ਇਲੈਕਸ਼ਨਾਂ 'ਚ ਪਾਰਟੀਸਪੇਟ ਕਰਦੇ ਨੇ, ਜਿੱਤਦੇ ਨੇ ਤੇ ਆਪਦੀਆਂ ਗੱਲਾਂ ਤੇ ਕਾਇਮ ਰਹਿੰਦੇ ਨੇ, ਅਖੀਰ ਨੂੰ ਲੱਤ ਮਾਰ ਕੇ ਸਾਰੇ ਕੁਛ ਨੂੰ ਉਹ ਫਿਰ ਸਟਰਗਲ 'ਚ ਆ ਜਾਂਦੇ ਨੇ।
ਹਾਂਜੀ, ਵਿੱਚ ਇੰਟਰਪਟ ਨਾ ਕਰੋ ਪਲੀਜ਼, ਆਪਣੀ ਵਾਰੀ ਦੇ।
ਇਹ ਤਾਂ ਕਨਵਿਕਸ਼ਨ ਦੀ ਗੱਲ ਹੈ। ਆਪਾਂ ਥਿਓਰੇਟੀਕਲੀ ਇੱਕ ਸਿਧਾਂਤਕ ਤੌਰ ਤੇ ਕੀ ਹੋਣਾ ਚਾਹੀਦਾ, ਪਰ ਮੇਰੀ ਇਹ ਪੋਜੀਸ਼ਨ ਹੈ ਕਿ ਪਹਿਲਾਂ ਸਾਡੀ ਹੋਰ ਤਰ੍ਹਾਂ ਦੀ ਸੀ, ਚਲੋ ਤਾਂ ਆਰਮਡ ਸਟਰਗਲ ਚੱਲਦੀ ਸੀ। ਜਦੋਂ ਆਰਮਡ ਸਟਰਗਲ ਚੱਲਦੀ ਆ ਉਦੋਂ ਦੋਵੇਂ ਚੀਜ਼ਾਂ ਇਕੱਠੀਆਂ ਚੱਲਣੀਆਂ ਬਹੁਤ ਔਖੀਆਂ, ਨਾ ਸਟੇਟ ਨੇ ਅਲਾਓ ਕਰਨਾ ਤੇ ਨਾ ਉਹ ਲਹਿਰ ਨੇ ਅਲਾਓ ਕਰਨਾ, ਤੇ ਇਸ ਕਰਕੇ ਉਹ ਤਾਂ ਚਲੋ ਹੁਣ ਫੇਜ ਗਈ। ਪਰ ਅੱਜ ਦੀ ਡੇਟ ਦੇ ਵਿੱਚ ਸਾਨੂੰ ਇੱਕ ਧਿਰ ਇਹੋ ਜਿਹੀ ਹੋਵੇ, ਬੰਦੇ ਡਿਸਾਈਡ ਕਰ ਲੈਣ ਕਿਹਨੇ ਇੱਕ ਬੰਦੇ ਨੇ ਜਿਹੜੇ ਟੋਟਲ ਸੋਵਰੈਨਿਟੀ ਵਾਸਤੇ, ਜਾਂ ਜਿਹਨੂੰ ਪਾਪੂਲਰ ਭਾਸ਼ਾ 'ਚ ਕਹਿਣਾ ਹੋਵੇ, ਦੋ ਧਾਰਾਵਾਂ ਸਿੱਖਾਂ 'ਚ ਬਰਾਬਰ ਬਰਾਬਰ ਚੱਲਣਗੀਆਂ, ਇੱਕ ਖਾਲਿਸਤਾਨ ਦੀ, ਇੱਕ ਉੱਥੇ ਜੋ ਹੈਗਾ ਜਿਹਨੂੰ ਵੱਧ ਅਧਿਕਾਰਾਂ ਦੀ ਜਾਂ ਆਪਣਾ ਫੈਡਰਲਿਜ਼ਮ ਦੀ, ਤੇ ਦੋਵਾਂ ਨੂੰ ਇੱਕ ਦੂਜੇ ਨਾਲ ਐਂਟਾਗਨਿਸਟਿਕ ਨਹੀਂ ਹੋਣਾ ਚਾਹੀਦਾ।
ਖਡੂਰ ਸਾਹਿਬ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਵਿੱਚੋਂ ਰਿਹਾਅ ਕਰਾਉਣ ਦੇ ਲਈ ਜਿੱਤ ਨੂੰ ਜ਼ਰੂਰੀ ਦੱਸਿਆ ਗਿਆ ਸੀ। ਇਸ ਤੇ ਅਜਮੇਰ ਸਿੰਘ ਹੋਰਾਂ ਨੇ ਕਿਹਾ ਕਿ ਅਜਿਹਾ ਕੋਈ ਕਾਨੂੰਨ ਨਹੀਂ ਹੈ ਕਿ ਚੋਣ ਜਿੱਤਣ ਵਾਲਾ ਵਿਅਕਤੀ ਜੇਲ੍ਹ ਵਿੱਚੋਂ ਛੱਡਣਾ ਲਾਜ਼ਮੀ ਹੈ। ਇਹ ਸਰਕਾਰ ਦੇ ਨਜ਼ਰੀਏ ਤੇ ਡਿਪੈਂਡ ਕਰਦਾ ਹੈ ਕਿ ਉਹ ਰਿਹਾਅ ਕਰਨਾ ਚਾਹੁੰਦੇ ਨੇ ਜਾਂ ਨਹੀਂ।
ਦੇਖੋ, ਮੈਂ ਕਈ ਥਾਵਾਂ ਤੇ ਸਪਸ਼ਟ ਕੀਤਾ, ਜਦੋਂ ਸਿਮਰਨਜੀਤ ਸਿੰਘ ਮਾਨ ਹੋਰੀਂ ਜਿੱਤੇ ਤੇ ਬਾਅਦ 'ਚ ਉਹ ਬਾਹਰ ਆ ਗਏ, ਉਦੋਂ ਤੁਸੀਂ ਦੇਖੋ ਜਿਹਨੇ ਅੰਦਰ ਕੀਤੇ ਸੀ ਉਹ ਰਜੀਮ ਬਦਲ ਗਿਆ ਸੀ। ਕਾਂਗਰਸ ਸਰਕਾਰ ਲੱਥ ਚੁੱਕੀ ਸੀ ਬਹੁਤ ਬੁਰੀ ਤਰ੍ਹਾਂ, ਰਾਜੀਵ ਗਾਂਧੀ ਖੁਦ ਬਹੁਤ ਬੁਰੀ ਤਰ੍ਹਾਂ ਮਤਲਬ ਹਾਰ ਗਿਆ ਸੀ, ਉਹ ਪਾਰਟੀ ਹਾਰ ਗਈ ਸੀ, ਵਰਡਿਕਟ ਉਹਦੇ ਖਿਲਾਫ ਆ ਗਿਆ, ਨਵੀਂ ਗੌਰਮੈਂਟ ਆ ਗਈ ਤੇ ਆਈ ਵੀ ਬੀਪੀ ਸਿੰਘ ਦੀ, ਤੇ ਬੀਪੀ ਸਿੰਘ that ਵੇ ਬਹੁਤ ਫਰਕ ਸੀ ਦੂਜਿਆਂ ਨਾਲੋਂ, ਮੋਰ ਮਤਲਬ ਵੀ ਹਿਊਮੇਨ, ਦੂਜਿਆਂ ਤੇ ਮੁਕਾਬਲੇ ਤੇ ਉਹਨਾਂ ਲਿਮਿਟਸ ਦੇ ਵਿੱਚ ਰਹਿੰਦੇ ਆ। ਮਤਲਬ ਉਹ ਮੇਰਾ ਖਿਆਲ ਪਹਿਲਾ ਪ੍ਰਾਈਮ ਮਿਨਿਸਟਰ ਆ ਜਿਹੜਾ ਓਪਨ ਗੱਡੀ 'ਚ ਚੜ੍ਹ ਕੇ ਦਰਬਾਰ ਅੰਮ੍ਰਿਤਸਰ ਆਇਆ ਤੇ ਦਰਬਾਰ ਸਾਹਿਬ ਗਿਆ, ਕੋਈ ਸਿਕਿਉਰਿਟੀ ਨਹੀਂ, ਕੁਛ ਨਹੀਂ। ਉਹਦਾ ਜੀ ਕਰਦਾ ਸੀ ਮੈਂ ਠੀਕ ਕਰ ਦਿਆਂ, ਪਰ ਵਿਅਕਤੀ ਦਾ ਜੀ ਇੱਥੇ ਬਿਲਕੁਲ ਮੈਟਰ ਨਹੀਂ ਕਰਦਾ ਜਾਂ ਬੜਾ ਮਾਰਜਨਲ ਮੈਟਰ ਕਰੂਗਾ। ਓਵਰਆਲ ਜਿਹੜਾ ਹੈਗਾ ਢਾਂਚਾ ਉਹ ਡਿਸਾਈਡ ਕਰੂਗਾ। ਵਿਅਕਤੀ ਆਪਾਂ ਕਈ ਵਾਰ ਨਾ ਵੀ ਜੇ ਐਂ ਹੋ ਜੇ, ਮੇਰਾ ਖਿਆਲ ਹੈ ਕਿ ਉਹਦੀ ਆਪਾਂ ਨਾ ਭਾਵਨਾ ਤੇ ਸ਼ੱਕ ਨਹੀਂ ਕਰ ਸਕਦੇ। ਉਹ ਬਹੁਤ ਕੁਝ ਕਰਨਾ ਚਾਹੁੰਦਾ ਸੀ ਪਰ ਕੁਝ ਵੀ ਨਹੀਂ ਕਰ ਸਕਿਆ, ਕੁਝ ਵੀ ਨਹੀਂ, ਚਾਰ ਬੰਦੇ ਵੀ ਨਹੀਂ ਛੱਡ ਸਕਿਆ ਸੀ। ਇਹਨਾਂ ਨੂੰ ਵੀ ਰਾਜੀਵ ਗਾਂਧੀ ਛੱਡ ਗਿਆ ਜਾਂਦਾ ਜਾਂਦਾ ਵੀ ਕੱਲ੍ਹ ਨੂੰ ਫੇਰ ਉਹ ਛੱਡ ਕੇ ਕ੍ਰੈਡਿਟ ਲੈਣਗੇ ਵੀ ਮੈਂ ਹੀ ਕਿਉਂ ਨਾ ਛੱਡਦਾ, ਹੁਣ ਅੰਦਰ ਤਾਂ ਰਹਿਣੇ ਨਹੀਂ। ਮੋਰ ਓਵਰ ਉਹ ਕੇਸ 'ਚ ਬਣਨਾ ਕੁਛ ਨਹੀਂ ਸੀਗਾ, ਇਹ ਸਭ ਨੂੰ ਪਤਾ ਸੀ। ਉਹ ਇੱਕ ਡਿਫਰੈਂਟ ਸਿਚੁਏਸ਼ਨ ਸੀ, ਐਤਕਾਂ ਉਹ ਗੱਲ ਨਹੀਂ। ਤੇ ਇਹੋ ਜਿਹਾ ਕੋਈ ਕਾਨੂੰਨ ਨਹੀਂ ਵੀ ਜਿਹੜਾ ਬੰਦਾ ਜਿੱਤ ਗਿਆ ਉਹਨੂੰ ਛੱਡਣਾ ਪੈਣਾ ਹੈ, ਕੋਈ ਕਾਨੂੰਨ ਨਹੀਂ। ਉਹ ਜਿੱਤੇ ਹੋਏ ਨੂੰ ਵੀ ਅੰਦਰ ਕਰ ਸਕਦੇ, ਇਹੋ ਜਿਹਾ ਉੱਥੇ ਕੋਈ ਨਹੀਂ। ਇਹ ਤਾਂ ਉਹਨਾਂ ਦੀ ਨਾ ਵਿਲ ਤੇ ਹੈ, ਉਹ ਕੀ ਚਾਹੁੰਦੇ। ਇਹ ਹੁਣ ਆਪਾਂ ਨਹੀਂ ਇੱਥੇ ਉਹਨਾਂ ਦੇ ਮਨ ਦਾ ਆਪਾਂ ਕਿੰਨਾ ਕੁ ਪੜ੍ਹ ਸਕਦੇ ਹਾਂ ਨਾ। ਦੋਵੇਂ ਗੱਲਾਂ ਦੀ ਪੋਸੀਬਿਲਿਟੀ, ਛੱਡ ਵੀ ਸਕਦੇ ਨੇ ਤੇ ਨਹੀਂ ਵੀ ਛੱਡ ਸਕਦੇ।
ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਕਈ ਕਿਸਮ ਦੇ ਇਲਜ਼ਾਮ ਲਗਾਏ ਜਾਂਦੇ ਨੇ। ਇਸ ਤੇ ਅਜਮੇਰ ਸਿੰਘ ਹੋਰਾਂ ਨੇ ਕਿਹਾ ਕਿ ਉਹਨਾਂ ਦੇ ਉਭਾਰ ਦਾ ਫਾਇਦਾ ਭਾਜਪਾ ਨੂੰ ਪੰਜਾਬ ਵਿੱਚ ਹੋਵੇਗਾ, ਕਿਉਂਕਿ ਉਹ ਇੱਕ ਧਿਰ ਦੇ ਹੱਕਾਂ ਦੀ ਗੱਲ ਕਰ ਰਹੇ ਨੇ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਕਿਸੇ ਨਾਲ ਮਿਲੇ ਹੋਏ ਨੇ, ਜਦਕਿ ਦੂਜੀ ਧਿਰ ਇਸ ਉਭਾਰ ਦਾ ਸਿਆਸੀ ਫਾਇਦਾ ਲੈ ਰਹੀ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।
ਨਹੀਂ ਦੇਖੋ, ਮੈਂ ਨਹੀਂ ਇਹ ਕਹਿੰਦਾ ਵੀ ਉਹਨੂੰ ਏਜੰਸੀਆਂ ਨੇ ਭਾਰਤ 'ਚ ਲਿਆਂਦਾ ਵੀ ਉਹ ਬਕਾਇਦਾ, ਇਹ ਜਿਵੇਂ ਸੰਤਾਂ ਬਾਰੇ, ਸੰਤ ਭਿੰਡਰਾਂ ਵਾਲੇ ਬਾਰੇ ਕਿਹਾ ਸੀ ਨਾ ਵੀ ਕਾਂਗਰਸ ਨੇ ਲਿਆਂਦਾ, ਇਹ ਉਹੀ ਆ। ਮੈਂ ਪਹਿਲਾਂ ਵੀ ਕਈ ਥਾਵਾਂ ਤੇ ਗੱਲ ਕੀਤੀ ਹੈ, ਇਹਦੇ 'ਚ ਗੜਬੜ ਕੀ ਹੈ ਐਨਾਲਿਸਿਸ ਦੀ ਜਿਹੜੀ ਸਾਰੀ ਹੈਗੀ ਹੈ ਨਾ ਇੱਕ ਅਪਰੋਚ, ਬੰਦੇ ਤੁਰਦੇ ਨੇ ਵੀ ਉਹਦਾ ਫਾਇਦਾ ਕਿਹਨੂੰ ਹੋਇਆ, ਰਿਜ਼ਲਟ ਤੋਂ ਉਹ ਨੀਤ ਪਿੱਛੇ ਜਾਂਦੇ ਨੇ ਵੀ ਇਹਦੇ ਪਿੱਛੇ ਕੀ ਸੀ। ਸਮਝ ਲਓ ਸੰਤ ਜਦੋਂ ਸੀਨ ਤੇ ਆਏ, ਉਹਨਾਂ ਨੇ ਸਪੇਸ ਤਾਂ ਅਕਾਲੀ ਦਲ ਦਾ ਹੀ ਖੋਹਣਾ ਸੀ ਨਾ। ਰੌਲਾ ਉਹਨਾਂ ਦਾ ਵੀ ਅਕਾਲੀ ਸਿੱਖ ਸਿਧਾਂਤਾਂ ਤੋਂ ਥਿੜਕ ਗਏ ਤੇ ਨੈਚੁਰਲੀ ਉਹਨਾਂ ਨੇ ਅਕਾਲੀ ਦਲ ਦਾ ਬੇਸ ਖੋਹਣਾ ਸੀ, ਜਿਹਦਾ ਫਿਰ ਫਾਇਦਾ ਕਾਂਗਰਸ ਨੂੰ ਹੋਣਾ ਸੀ। ਬਟ ਇਹ ਤੋਂ ਆਟੋਮੈਟਿਕਲੀ ਤੁਸੀਂ ਇਹ ਮਤਲਬ ਕਨਕਲੂਜਨ ਡਰਾ ਕਰ ਲਓ ਵੀ ਉਹਨੇ ਲਿਆਂਦੇ ਹੀ ਉਹਨਾਂ ਨੇ। ਇਹ ਤਾਂ ਆਪਾਂ ਪਰਸਨਲ ਲਾਈਫ 'ਚ ਵੀ ਤੁਸੀਂ ਦੇਖ ਲਓਗੇ, ਕਿਤੇ ਬੰਦੇ ਦੀ ਕਿਸੇ ਦੀ ਇੱਕ ਕਿਸੇ ਐਕਟ ਦਾ ਕਿਸੇ ਦੂਜੀ ਤੀਜੀ ਧਿਰ ਨੂੰ ਫਾਇਦਾ ਹੋ ਜੇ, ਆਪਾਂ ਕਹੀਏ ਯਾਰ ਲਿਆਂਦਾ ਹੀ ਉਹਨੇ। ਇਹ ਵਾਪਰਦਾ, ਬਟ it's very complex, ਹਮੇਸ਼ਾ ਹੀ ਵਾਪਰਦਾ ਸੁਸਾਇਟੀ ਦੇ ਵਿੱਚ। ਉੱਥੋਂ ਨਹੀਂ ਇਹ ਹੋ ਸਕਦਾ ਹੁੰਦਾ ਹੈ ਕਿ ਕਿਸੇ ਸਰਟਨ ਸਿਚੁਏਸ਼ਨ 'ਚ ਉਹਦਾ ਫਾਇਦਾ ਕਿਸੇ ਪਾਰਟੀਕੂਲਰ ਧਿਰ ਨੂੰ ਹੋ ਸਕਦਾ, ਪਰ ਉਹਦਾ ਮਤਲਬ ਇਹ ਨਹੀਂ ਕਿ ਉਹਨੇ ਉਹਨੂੰ ਲਿਆਂਦਾ। ਦੂਜੀ ਗੱਲ, ਇਹਦਾ ਬੀਜੇਪੀ ਨੂੰ ਫਾਇਦਾ ਹੋਊ ਕਿਉਂਕਿ ਹਿੰਦੂ ਵੋਟ ਕੰਸੋਲੀਡੇਟ ਕਰ ਲੈਣਗੇ। They need persons like Amritpal, ਜਿਵੇਂ ਉਹਨਾਂ ਨੂੰ ਭਿੰਡਰਾਂ ਵਾਲਾ ਵੀ ਚਾਹੀਦਾ ਸੀ। ਇਹ ਤਾਂ ਹੁਣ ਉਹਨਾਂ ਦੀ ਹੈ ਨਾ, ਮਤਲਬ ਤੁਸੀਂ ਵੀ ਉਹ ਜਿਵੇਂ ਗਿਰਝਾਂ ਨਹੀਂ ਫਿਰਦੀਆਂ ਹੁੰਦੀਆਂ ਵੀ ਕੋਈ ਥਿਆਵੇ, ਤੇ ਉਹ ਦੂਜੇ ਦਾ ਤਾਂ ਦੋਸ਼ ਨਹੀਂ ਨਾ, ਇਹ ਹਮੇਸ਼ਾ ਹੀ ਵਾਪਰਦਾ।
ਦੱਸ ਦਈਏ ਕਿ ਜਿਸ ਤਰੀਕੇ ਨਾਲ ਇਹ Senior Week ਚੱਲ ਰਿਹਾ ਤੇ ਸੀਨੀਅਰਸ ਵੀਕ ਦੇ ਵਿੱਚ ਸੀਨੀਅਰਸ ਦੀ ਅਵੇਅਰਨੈਸ ਲਈ ਬਹੁਤ ਸਾਰੇ ਕੰਮ ਕੀਤੇ ਜਾ ਰਹੇ ਨੇ। ਖਾਸ ਕਰਕੇ ਥਾਂ-ਥਾਂ ਤੇ ਉਹਨਾਂ ਲਈ ਕੈਂਪ ਵੀ ਲਗਾਏ ਜਾ ਰਹੇ ਨੇ। ਕਈ ਕਮਿਊਨਿਟੀ ਸੈਂਟਰ ਅਜਿਹੇ ਨੇ, ਉਹਨਾਂ ਲਈ ਬਹੁਤ ਸਾਰੀਆਂ ਸੇਵਾਵਾਂ ਉਪਲਬਧ ਕਰਵਾ ਰਹੇ ਨੇ ਤੇ ਕਈਆਂ ਦੇ ਉੱਤੇ ਸੀਨੀਅਰਸ ਮਿਲ ਜੁਲ ਕੇ ਲਗਾ ਰਹੇ ਨੇ ਯੋਗਾ ਕੈਂਪ ਤੇ ਕਰ ਰਹੇ ਨੇ ਜ਼ੁੰਬਾ। ਕਈ ਬਜ਼ੁਰਗਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਅਸੀਂ ਬੜੇ ਖੁਸ਼ ਹਾਂ ਤੇ ਜਦੋਂ ਅਸੀਂ ਯੋਗਾ ਕਲਾਸਿਸ ਲਗਾਉਂਦੇ ਹਾਂ ਜਾਂ ਫਿਰ ਜ਼ੁੰਬਾ ਕਲਾਸਿਸ ਲਗਾ ਰਹੇ ਹਾਂ ਤਾਂ ਸਾਨੂੰ ਇੰਜ ਪ੍ਰਤੀਤ ਹੁੰਦਾ ਹੈ ਕਿ ਅਸੀਂ ਸਵੀਟ 16 ਦੇ ਹੋ ਗਏ ਹਾਂ। ਆਓ ਦੇਖਦੇ ਹਾਂ ਬਜ਼ੁਰਗਾਂ ਨਾਲ ਕੀਤੀਆਂ ਕੁਝ ਖਾਸ ਗੱਲਾਂ। ਸੋ ਇਹ ਪੂਰਾ ਹਫਤਾ ਸੀਨੀਅਰਸ ਦਾ ਹਫਤਾ ਕਿਹਾ ਜਾ ਰਿਹਾ ਹੈ। ਸੋ ਸੀਨੀਅਰਸ ਦਾ ਹਫਤਾ ਹੈ ਤੇ ਸੀਨੀਅਰਸ ਦੇ ਵਿੱਚ ਜਿਹੜੀ ਹੈ ਬਹੁਤ ਜ਼ਿਆਦਾ ਲਗਨ ਵੀ ਹੁੰਦੀ ਹੈ, ਮਿਹਨਤ ਵੀ ਹੁੰਦੀ ਹੈ ਤੇ ਨਾਲ ਦੀ ਨਾਲ ਆਪਣੇ ਸਿਹਤ ਪ੍ਰਤੀ ਬਹੁਤ ਸਾਰੀਆਂ ਚੀਜ਼ਾਂ ਵੀ ਉਹ ਕਰਦੇ ਨੇ ਤੇ ਕਮਿਊਨਿਟੀ ਸੈਂਟਰ ਜਿਹੜੇ ਨੇ ਉਹ ਆਪਣੇ ਤੌਰ ਦੇ ਉੱਤੇ ਸੀਨੀਅਰਸ ਲਈ ਬਹੁਤ ਕੁਝ ਕਰਦੇ ਨੇ। ਅੱਜ ਦਾ ਵੀ ਇੱਕ ਯੋਗਾ ਕੈਂਪ ਦੇ ਵਿੱਚ ਅਸੀਂ ਆਏ ਹੋਏ ਹਾਂ ਤੇ ਬਹੁਤ ਕੁਝ ਹੋ ਰਿਹਾ, ਜ਼ੁੰਬਾ ਕਲਾਸਿਸ ਵੀ ਲੱਗ ਰਹੀਆਂ ਨੇ, ਬਹੁਤ ਸਾਰੇ ਸੀਨੀਅਰਸ ਆਪਣੀ ਪ੍ਰੈਕਟਿਸ ਕਰ ਰਹੇ ਨੇ। ਤਰਾਨਾ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਜਿਹੜੇ ਕਿ ਇਸ ਕਮਿਊਨਿਟੀ ਸੈਂਟਰ ਨੂੰ ਚਲਾਉਂਦੇ ਨੇ। ਤਰਾਨਾ, ਅਸੀਂ ਜਦੋਂ ਇੱਥੇ ਪਹੁੰਚੇ ਤਾਂ ਦੇਖਿਆ ਕਿ ਬਹੁਤ ਵਧੀਆ ਤਰੀਕੇ ਨਾਲ Senior Week ਇੱਥੇ ਤਾਂ ਸੈਲੀਬ੍ਰੇਸ਼ਨ ਹੋ ਰਹੀ ਹੈ। ਕੀ ਕੁਝ ਅੱਜ ਖਾਸ ਕੀਤਾ?
Thank you first of all Channel Punjabi ਦਾ। ਹਮੇਸ਼ਾ ਕੋਈ ਵੀ ਕਮਿਊਨਿਟੀ ਦੇ ਇਵੈਂਟਸ ਹੁੰਦੇ ਨੇ, ਤੁਸੀਂ ਵੱਧ ਚੜ੍ਹ ਕੇ ਸਾਡਾ ਸਾਥ ਦਿੰਦੇ ਹੋ। ਅੱਜ ਐਕਚੁਅਲੀ ਜਿੱਦਾਂ ਤੁਸੀਂ ਕਿਹਾ, ਸੀਨੀਅਰਸ ਵੀਕ ਚੱਲ ਰਿਹਾ 1 ਤੋਂ 9 ਜੂਨ ਪੂਰੇ Canada ਦੇ ਵਿੱਚ, ਔਰ ਮੈਂ ਤੇ ਕਹਿੰਦੀ ਹਾਂ ਸੀਨੀਅਰਸ ਡੇ ਤੇ ਹਰ ਰੋਜ਼ ਹੁੰਦਾ ਹੈ। ਸੋ ਆਪਾਂ ਇਸ ਨੂੰ ਬਹੁਤ ਜ਼ਿਆਦਾ ਸਾਨੂੰ ਮੌਕਾ ਮਿਲਦਾ ਹੈ ਕਿ ਇਸ ਬਾਰੇ ਜੋ ਆਪਾਂ ਹਰ ਰੋਜ਼ ਕਰ ਰਹੇ ਹਾਂ ਕੰਮ, ਉਹਨੂੰ ਹੋਰ ਤਰਜੀਹ ਦਈਏ ਇੰਨੇ ਦਿਨਾਂ ਦੇ ਵਿੱਚ। ਸੋ ਇਹੀ ਪਰਪਸ ਸੀ ਇਸ ਕੈਂਪ ਦਾ। ਸੋ ਸਟਾਰਟਿੰਗ ਕੀਤੀ ਹੈ ਆਪਾਂ ਸਟ੍ਰੈਚਿੰਗ ਯੋਗਾ ਤੋਂ, ਐਂਡ ਉਸ ਤੋਂ ਬਾਅਦ ਅਸੀਂ ਜਦ ਦੇਖਿਆ ਬਾਡੀ ਬਹੁਤ ਵਾਰਮ ਅਪ ਹੋ ਗਈ ਸੀਨੀਅਰਸ ਦੀ, ਤਾਂ ਆਪਾਂ ਜ਼ੁੰਬਾ ਇੰਟਰੋਡਿਊਸ ਕੀਤਾ ਹੈ। ਇੱਥੇ ਮੇਰੇ ਖਿਆਲ 70 ਤੋਂ 75 ਲੋਕੀ ਨੇ, ਉਹਨਾਂ ਦੇ ਵਿੱਚੋਂ ਮੇਰੇ ਖਿਆਲ 7 ਔਰ 8 ਨੇ ਹੀ ਪਹਿਲੇ ਜ਼ੁੰਬਾ ਸੁਣਿਆ ਹੋਇਆ ਸੀ। ਸੋ ਅੱਜ ਬਾਕੀਆਂ ਨੇ ਸਾਰਿਆਂ ਨੇ ਮਹਿਸੂਸ ਕੀਤਾ ਜ਼ੁੰਬਾ। ਐਂਡ I think Sherry, ਸਭ ਤੋਂ ਵੱਡੀ ਗੱਲ ਹੁੰਦੀ ਹੈ, ਵੀ ਆਲ ਨੋ ਕਿ ਏਜਿੰਗ ਹੋਣੀ ਹੈ ਔਰ ਏਜਿੰਗ ਦੇ ਨਾਲ ਪ੍ਰੋਬਲਮਸ ਵੀ ਆਉਣੀਆਂ ਨੇ। ਬਾਡੀ ਹੈ, ਡੀਜਨਰੇਟ ਹੋਏਗੀ, ਡਿਪਰੀਸ਼ੀਏਟ ਹੋਏਗੀ, ਬਟ ਆਪਾਂ ਉਹਨੂੰ ਮੇਨਟੇਨੈਂਸ ਕਿੱਦਾਂ ਕਰੀਏ? ਸੋ ਸਾਡਾ ਯੋਗ ਕਹਿੰਦਾ ਹੈ there is prevention, there is maintenance, there is cure.
So that is my purpose. ਮੈਂ ਆਲਰੇਡੀ ਸੀਨੀਅਰਸ ਦੇ ਲਈ ਕੰਮ ਕਰ ਰਹੀ ਹਾਂ ਔਰ ਹੈਪੀਨੈਸ ਵੈਲਨੈਸ ਕਮਿਊਨਿਟੀ ਸੁਸਾਇਟੀ ਔਰ ਹੈਪੀਨੈਸ ਵੈਲਨੈਸ ਯੋਗਾ ਨੇ ਜਿੱਥੇ ਅੱਜ ਜਿਹੜਾ ਕੈਂਪ ਕੀਤਾ ਹੈ, ਸਾਡਾ ਸਿਰਫ ਇਹ ਪਰਪਸ ਹੈ ਕਿ ਅਸੀਂ ਇਹ ਅਵੇਕਨਿੰਗ ਕਰੀਏ, ਇਹ ਪਰ ਉਹਨਾਂ ਨੂੰ ਦੱਸ ਸਕੀਏ ਕਿ ਕਿੱਦਾਂ ਤੁਸੀਂ ਆਪਣੇ ਆਪ ਨੂੰ ਇਮੋਸ਼ਨਲੀ, ਫਿਜ਼ੀਕਲੀ, ਮੈਂਟਲੀ ਹੈਲਦੀ ਰੱਖ ਸਕਦੇ ਹੋ। ਆਪਣੀ ਸੀਨੀਅਰਸ ਦੀ ਮੇਨਟੇਨੈਂਸ ਆਪ ਆਪਾਂ ਕਰ ਸਕਦੇ ਹਾਂ। ਸੋ ਯੋਗਾ ਦੇ ਥਰੂ, ਕਮਿਊਨਿਟੀ ਕਨੈਕਸ਼ਨਸ ਦੇ ਥਰੂ, ਐਕਟੀਵਿਟੀਜ਼ ਦੇ ਥਰੂ, ਗੁੱਡ ਡਾਈਟ ਦੇ ਥਰੂ। ਸੋ ਇਹ ਸਾਰੀਆਂ ਚੀਜ਼ਾਂ ਇਸ ਕੈਂਪ ਦਾ ਹਿੱਸਾ ਨੇ। ਔਰ ਇੱਕ ਮੈਂ ਹੁਣ ਪੂਰੀ ਕਮਿਊਨਿਟੀ ਨੂੰ ਔਰ ਪੂਰੇ ਗਵਰਨਮੈਂਟ ਨੂੰ ਬਾਰ-ਬਾਰ ਆਪਾਂ ਕਹਿੰਦੇ ਹਾਂ, ਬਹੁਤ ਤੁਸੀਂ ਮੰਨੋਗੇ ਨਹੀਂ, ਅੱਜ ਮੈਂ ਸਰੀ ਸਿਟੀ ਦੀ ਪੂਰੀ ਗਾਈਡ ਲੈ ਕੇ ਆਈ ਹਾਂ, ਰੈਕਰੀਏਸ਼ਨ ਗਾਈਡ। ਇੱਕ ਵੀ ਜਗ੍ਹਾ ਮੈਨੂੰ ਦੱਸ ਦਿਓ ਕਿੱਥੇ ਪੰਜਾਬੀ ਸੀਨੀਅਰਸ ਦੇ ਲਈ ਕੋਈ ਉਹਨਾਂ ਦੇ ਪ੍ਰੋਗਰਾਮਸ ਨੇ ਜਾਂ ਅਰਬਿਕ ਸੀਨੀਅਰਸ ਲਈ ਕੋਈ ਪ੍ਰੋਗਰਾਮ ਨੇ। ਸਾਰੀ ਯਾਨੀ ਕਮਿਊਨਿਟੀ ਦੀ ਲੈਂਗੁਏਜ ਜਿਹੜੇ ਬੈਰੀਅਰਸ ਨੇ, ਉਹ ਕਿਤੇ ਵੀ ਨਹੀਂ ਨੇ। ਸੋ ਸਾਡੀ ਜਿਹੀ ਨਾਨ ਪ੍ਰੋਫਿਟ ਨੂੰ ਆ ਕੇ ਫਿਰ ਸਟੈਪ ਇਨ ਕਰਨਾ ਪੈਂਦਾ ਹੈ ਕਿ ਅਸੀਂ ਹੁਣ ਮੰਦਿਰ ਦੀ ਜਗ੍ਹਾ ਲਈਏ, ਇੱਦਾਂ ਹੀ ਆਪਾਂ ਕੋਈ ਨਾ ਕੋਈ ਰੈਕ ਸੈਂਟਰ ਲੈਂਦੇ ਹਾਂ, ਕੁਛ ਕਰਨੇ ਹਾਂ, because we want the seniors to feel healthy, inclusive. So ਇਸ ਤਰ੍ਹਾਂ ਦੀ recreation activities are very much required. Then only Seniors Week will be successful. So this Seniors Week is dedicated ਕਿ ਆਪਾਂ ਉਹਨਾਂ ਨੂੰ thank you ਕਰ ਸਕੀਏ ਔਰ ਹੈਲਥ ਦੇ ਬਾਰੇ ਉਹਨਾਂ ਨੂੰ ਹੋਰ ਅਲਰਟ ਕਰ ਸਕੀਏ।
Yoga is very good. ਮੈਂ ਵੈਸੇ ਦਿੱਲੀ ਤੋਂ ਹਾਂ, ਪਰ ਮੈਂ ਟੀਵੀ ਤੋਂ ਦੇਖ ਕੇ ਯੋਗਾ ਕਰਦੀ ਹੁੰਦੀ ਸੀ ਕਿਉਂਕਿ ਮੇਰੀ ਡਾਟਰ ਹੈ ਔਰ ਮੈਂ ਇਸ ਤਰ੍ਹਾਂ ਕਦੀ ਅਟੈਂਡ ਨਹੀਂ ਕੀਤਾ ਸੀ, ਪਰ ਮੈਂ ਨਾ ਬੈਠ ਨਹੀਂ ਪਾਉਂਦੀ ਸੀ ਔਰ ਜਿਸ ਦਿਨ ਦਾ ਮੈਨੂੰ ਇਹਨੇ ਘਰ ਵੀ ਯੋਗਾ ਕਰਾਉਂਦੀ ਹੈ ਔਰ ਮੈਨੂੰ ਬਹੁਤ ਬੈਟਰ ਲੱਗਦਾ ਔਰ ਮੈਂ ਬੈਠਣਾ ਸ਼ੁਰੂ ਹੋ ਗਈ ਹਾਂ। ਹਾਂ, ਕਾਫੀ ਬੈਟਰ ਹੈ, ਮੈਨੂੰ ਬਹੁਤ ਫੀਲ ਹੁੰਦਾ। ਔਰ ਮੈਨੂੰ ਇੱਕ ਚੀਜ਼ ਬੜੀ ਇਹਦੇ ਅੰਦਰ ਯੋਗਾ ਕਰਨ ਨਾਲ ਨਾ ਕਿ ਜਿਹੜੀ ਫਰੈਸ਼ ਜਿਹੜੀ ਏਅਰ ਹੈ ਨਾ, ਉਹ ਬਾਡੀ ਦੇ ਅੰਦਰ ਮਹਿਸੂਸ ਹੁੰਦੀ ਹੈ।
ਅਤੇ ਉਹ ਫਿਰ ਇੱਥੇ ਮੈਂ ਆਈ ਹਾਂ 2012 'ਚ, ਤਾਂ ਇੱਥੇ ਮੈਨੂੰ ਕੁਛ ਕਾਫੀ ਟਾਈਮ ਬਾਅਦ ਪਤਾ ਚੱਲਿਆ ਕਿ ਡਾਈਵਰਸਿਟੀ 'ਚ ਤਰਾਨਾ ਜੀ ਕਰਾਉਂਦੇ ਨੇ। ਤਾਂ ਮੈਂ 3 ਸਾਲ ਤੋਂ ਇਹਨਾਂ ਨਾਲ ਅਟੈਚ ਹਾਂ ਅਤੇ ਮੇਰਾ ਬਾਡੀ 'ਚ ਵੇਟ 'ਚ ਵੀ ਫਰਕ ਪਿਆ ਅਤੇ ਮੈਨੂੰ ਇੰਟਰਨਲ ਰਿਲੈਕਸੇਸ਼ਨ ਬਹੁਤ ਮਿਲੀ ਹੈ। ਵੈਰੀ ਨਾਈਸ, ਵੈਰੀ ਗੁੱਡ ਲੱਗ ਰਿਹਾ। Yoga is very nice. Exercises ਹੁੰਦੀਆਂ ਨੇ, ਫਿਰ ਬਰੀਥਿੰਗ ਹੁੰਦੀ ਹੈ, ਇੰਟਰਨਲੀ ਵੀ, ਫਿਜ਼ੀਕਲੀ ਵੀ ਮੈਂ ਆਪ ਨੂੰ ਫਿਟ ਮਹਿਸੂਸ ਕਰਦੀ ਹਾਂ ਆਪਣੇ ਆਪ ਨੂੰ। Thank you.
Hello, ਹਾਂਜੀ। ਇਹ ਯੋਗਾ ਜਦ ਦਾ ਸ਼ੁਰੂ ਕੀਤਾ ਹੈਗਾ, ਮੇਰੀ ਬੋਡੀ 'ਚ ਬਹੁਤ ਜ਼ਿਆਦਾ ਫਰਕ ਪਿਆ, ਕਿਉਂਕਿ ਇੱਥੇ ਕੰਮ ਬਹੁਤ ਕੀਤਾ Canada 'ਚ, ਕਦੀ ਹੈਲਥ ਵੱਲ ਧਿਆਨ ਨਹੀਂ ਕੀਤਾ ਅਤੇ ਜ਼ਮੀਨ 'ਤੇ ਬੈਠਣ ਦੀ ਆਦਤ ਵੀ ਨਹੀਂ ਰਹੀ, ਗੋਡਿਆਂ 'ਚ ਵੀ ਦਰਦ ਹੋਣਾ ਸ਼ੁਰੂ ਹੋ ਗਿਆ, weight ਵੀ ਗੇਨ ਕਰ ਲਿਆ। ਅਤੇ ਜਦੋਂ ਦਾ ਇਹ ਯੋਗਾ ਅਵੇਅਰਨੈਸ ਆਈ ਹੈਗੀ ਹੈ, I really change myself, weight lose ਹੋਣ ਲੱਗ ਪਿਆ, ਫੀਲ ਲਿਟਲ ਬਿਟ ਹੈਲਥੀਅਰ ਅੱਗੇ ਨਾਲੋਂ ਬਹੁਤ ਜ਼ਿਆਦਾ। ਅਤੇ ਮਤਲਬ ਕਿ ਤੁਹਾਡਾ ਦਿਲ ਕਰਦਾ ਹੈ ਕਿ ਤੁਸੀਂ ਲਾਈਫ ਨੂੰ ਇੰਜੋਏ ਕਰੋ, ਜੀਓ ਅਤੇ ਮਤਲਬ ਕਿ ਮੇਰੇ ਕੋਲ ਵਰਡਸ ਨਹੀਂ ਹੈ thank you ਤਰਾਨਾ ਦਾ ਕਰਨ ਵਾਸਤੇ ਕਿ ਉਹਨਾਂ ਨੇ ਇੱਕ ਸੈਕਿੰਡ ਲਾਈਫ ਦਿੱਤੀ ਹੈ ਸਾਨੂੰ ਯੋਗ ਕਰਵਾ ਕੇ।
ਸੋ ਅੱਜ ਜਿਵੇਂ ਯੋਗਾ ਕੈਂਪ ਦੇ ਵਿੱਚ ਸਾਰੇ ਇੱਥੇ ਮਹਿਸੂਸ ਕਰ ਰਹੇ ਨੇ, ਕਹਿੰਦੇ ਨੇ ਕਿ ਐਕਸਰਸਾਈਜ਼ ਕਰ ਰਹੇ ਹਾਂ ਤੇ ਸਾਨੂੰ ਲੱਗਦਾ ਵੀ ਅਸੀਂ ਸਵੀਟ 16 ਅੱਜ ਹੋ ਗਏ ਹਾਂ। ਹਾਂਜੀ ਆਂਟੀ, ਤੁਸੀਂ ਦੱਸੋ ਵੀ ਅੱਜ ਸਵੀਟ 16 ਮਹਿਸੂਸ ਹੋ ਰਿਹਾ?
ਹਾਂਜੀ, ਬਹੁਤ ਅੱਛਾ ਮਹਿਸੂਸ ਹੋ ਰਿਹਾ ਕਿਉਂਕਿ ਮੈਂ ਤੇ ਤਰਾਨਾ ਨਾਲ ਵੈਸੇ ਹੀ ਮੇਰੇ ਖਿਆਲ 2018 ਤੋਂ ਆ ਤੇ ਇਹ ਕਿ ਮੈਂ ਵਿੱਚ ਕਾਫੀ ਬ੍ਰੇਕ ਕਰ ਛੱਡਿਆ ਤੇ ਕਾਫੀ ਇਹ ਅੱਛਾ ਕਰਾਉਂਦੀ ਆ ਔਰ ਅੱਛਾ ਲੱਗ ਰਿਹਾ ਕਰਕੇ ਵੀ।
ਅੱਛਾ, ਕੁਝ ਸੀਨੀਅਰਸ ਨੇ ਇਹ ਕਿਹਾ ਵੀ ਸਾਨੂੰ ਅੱਜ ਲੱਗਦਾ ਅਸੀਂ 16 ਸਾਲ ਦੇ ਹੋ ਗਏ ਐਕਸਰਸਾਈਜ਼ ਕਰਕੇ, ਤੁਹਾਨੂੰ ਲੱਗਦਾ?
ਇਹ ਤਾਂ ਹੈ ਹੀ ਆ, ਜਦੋਂ ਇੱਦਾਂ ਨੱਚਦੀਆਂ ਗਾਉਂਦੀਆਂ, ਮਤਲਬ ਡਾਂਸ ਹੋਇਆ, ਜ਼ੁੰਬਾ ਕਰਾਇਆ ਤੇ ਉਹ ਤੇ ਫਿਰ ਉਹਨਾਂ ਨੇ ਕਿਹਾ, ਕਹਿੰਦੇ ਵੀ ਤੁਸੀਂ ਤਾਂ ਹੁਣ ਸੀਨੀਅਰ ਰਹੇ ਨਹੀਂ, ਤੇ ਇਸ ਕਰਕੇ ਅੱਛਾ ਲੱਗਾ।
ਨੂੰ ਜੀ ਬਹੁਤ ਵਧੀਆ ਲੱਗਾ। ਅਸੀਂ ਤਰਾਨਾ ਦੇ ਨਾਲ ਯੋਗਾ ਕਰਦੇ ਹਾਂ, ਉਦੋਂ ਤੋਂ ਸਾਡੀ ਸਿਹਤ ਵਿੱਚ ਇੰਨਾ ਫਰਕ ਪਿਆ, ਸਾਡੇ ਮਾਨਸਿਕ ਜਿਹੜੇ ਤਣਾਅ ਸੀਗੇ, ਘਰ ਦੀਆਂ ਪ੍ਰੋਬਲਮਾਂ, ਸਾਰਾ ਸਾਡਾ ਹੱਲ ਹੋ ਗਿਆ। ਅਸੀਂ ਉਦੋਂ ਦੇ ਇੰਨੇ ਖੁਸ਼ ਹਾਂ, ਸਾਡਾ ਹਰ ਇੱਕ ਜਿਹੜਾ ਸੀਗਾ ਨਾ ਪ੍ਰੋਬਲਮ ਹੱਲ ਹੁੰਦੀ ਆ। ਇੰਨਾ ਖੁਸ਼ ਹੁੰਦੇ ਅਸੀਂ, ਬਹੁਤ ਵਧੀਆ ਲੱਗਦਾ ਸਾਨੂੰ। ਉਦੋਂ ਤੋਂ ਤਾਂ ਸਾਡੀ ਜ਼ਿੰਦਗੀ ਬਦਲ ਗਈ ਆ।
मुझे भी बहुत अच्छा लगा। मैं तो पहली बार आई हूँ, लेकिन मैं अगर आगे भी होगा तो आना चाहूँगी। मुझे बहुत ही अच्छा लगा, आनंद आया और ज़रूरी भी है ये हम लोगों के लिए। <laughs>
ਬਹੁਤ ਹੀ ਅੱਛਾ ਹੋਇਆ ਔਰ ਕਾਫੀ ਅੱਛੇ ਨੇ ਸਟੈਪ ਸੀਗੇ, ਜਿਹੜੇ ਗਰਦਨ ਵਾਲਾ ਸਟੈਪ ਸੀ, ਨੈਕ ਵਾਲਾ, ਬਹੁਤ ਹੀ ਅੱਛੇ ਹੋਇਆ, ਬਹੁਤ ਹੀ ਅੱਛਾ ਕੀਤਾ ਉਹਨਾਂ ਨੇ।
ਯੋਗਾ ਬਹੁਤ ਵਧੀਆ। ਮੈਂ ਤਾਂ ਵੈਸੇ ਪਹਿਲਾਂ ਵੀ ਕੀਤਾ, ਬਲਜੀਤ ਕੌਰ ਕਰਾਉਂਦੇ ਹੁੰਦੇ ਸੀਗੇ ਔਰ ਕੈਂਪ 'ਚ ਵੀ ਗਈ ਹਾਂ, ਲੇਕਿਨ ਇੱਥੇ ਅੱਜ ਪਹਿਲੀ ਵਾਰੀ ਆਈ ਹਾਂ। ਬਹੁਤ ਵਧੀਆ।
ਉਦੋਂ ਅਸੀਂ ਤਰਾਨਾ ਦੇ ਨਾਲ ਜੁੜੇ ਆ, ਉਦੋਂ ਦਾ ਸਾਨੂੰ ਨਾ ਸਾਡਾ ਬਹੁਤ ਲਾਈਫ ਦੇ ਵਿੱਚ ਫਰਕ ਪਿਆ। ਬਹੁਤ ਦੇਰ ਤੋਂ ਅਸੀਂ ਤਰਾਨਾ ਦੇ ਨਾਲ ਜੁੜੇ ਆ ਤੇ ਸਾਨੂੰ ਇਹ ਪ੍ਰੋਗਰਾਮ ਬੰਦ ਨਹੀਂ ਹੋਣਾ ਚਾਹੀਦਾ, ਹਮੇਸ਼ਾ ਇੱਕ ਤੋਂ ਦੋ ਦਿਨ ਕਰਨੇ ਚਾਹੀਦੇ ਆ, ਅਸੀਂ ਇਹ ਚਾਹੁੰਦੇ ਆ।
ਬਹੁਤ ਵਧੀਆ ਲੱਗਿਆ ਬੇਟਾ। ਮੇਰਾ ਤੇ ਕੋਈ ਲੱਤ ਬਾਂਹ ਹਿਲਦੀ ਨਹੀਂ ਸੀ, ਇੱਥੇ ਗਰੁੱਪ ਵਿੱਚ ਆ ਕੇ ਮੈਨੂੰ ਬਹੁਤ ਵਧੀਆ ਲੱਗਾ ਔਰ ਥੋੜਾ ਬਹੁਤਾ ਮੂਵਮੈਂਟ ਵੀ ਹੋ ਸਕੀ। ਬਹੁਤ ਵਧੀਆ ਲੱਗਾ ਜੀ।
ਬਈ ਅੱਜ ਦਾ ਦਿਨ ਤਾਂ ਮੇਰੇ ਲਈ ਬਹੁਤ ਖੁਸ਼ੀਆਂ ਵਾਲਾ ਸੀਗਾ ਤੇ ਮੈਂ ਸੋਚਿਆ ਨਹੀਂ ਸੀਗਾ ਵੀ ਮੈਂ ਕਦੇ ਇਦਾਂ ਕਰ ਸਕੂੰਗੀ ਤੇ ਆ ਕੇ ਬਹੁਤ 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 ਖੁਸ਼ੀ ਹੋਈ ਤੇ ਮੈਂ ਆਪਣੀ ਐਕਸਰਸਾਈਜ਼ ਕੀਤੀ ਔਰ ਬਾਡੀ ਬਹੁਤ ਗੁੱਡ ਫੀਲ ਕਰ ਰਹੀ ਹੈ। ਹਾਂਜੀ, ਬਹੁਤ ਵਧੀਆ ਲੱਗਿਆ।
बहुत अच्छा लगा है और मोटिवेशन मिलती है कि हम लोग अगर डेली करें तो हम लोग तो बिल्कुल ही स्वीट 16 बन जाएं। तो आज भी जो है बॉडी काफ़ी फ्लेक्सिबल हो गई है।
ਅੱਜ ਲੱਗ ਰਿਹਾ ਵੀ ਸਵੀਟ 16 ਹੈਗੇ?
हाँ, बिल्कुल बिल्कुल। मेंटली तो लग ही रहे हैं, फिजिकली तो धीरे धीरे होएगा। Mentally I am sweet 16, that's all. Okay.
So senior week ਹੈ ਤੇ Senior Week ਦੇ ਮੌਕੇ ਦੇ ਉੱਤੇ Canada ਦੇ ਵਿੱਚ ਸਾਰੇ ਸੀਨੀਅਰਸ ਨੂੰ ਬਹੁਤ ਸਾਰੀ ਅਵੇਅਰਨੈਸ ਉਹਨਾਂ ਦੇ ਅੰਦਰ ਕਿਵੇਂ ਲਿਆਂਦੀ ਜਾ ਸਕਦੀ ਹੈ, ਉਹਨਾਂ ਦੇ ਰਾਈਟਸ ਕੀ ਹੈ, ਜਿੱਥੇ ਇਸ ਬਾਰੇ ਦੱਸਿਆ ਜਾ ਰਿਹਾ ਹੈ, ਉੱਥੇ ਹੀ ਉਹਨਾਂ ਤੋਂ ਛੋਟੀਆਂ-ਛੋਟੀਆਂ ਐਕਟੀਵਿਟੀਜ਼ ਵੀ ਕਰਵਾਈਆਂ ਜਾ ਰਹੀਆਂ। ਜਿਵੇਂ ਕਿ ਬਹੁਤ ਸਾਰੇ ਸੀਨੀਅਰਸ ਨੇ, ਉਹਨਾਂ ਦਾ ਕਹਿਣਾ ਕਿ ਜਦੋਂ ਯੋਗਾ ਕਰਦੇ ਨੇ, ਯੋਗਾ ਦੀਆਂ ਕਲਾਸਾਂ ਲਗਾ ਰਹੇ ਨੇ, ਉਹਨਾਂ ਵਾਸਤੇ ਬਹੁਤ ਸਾਰੀਆਂ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ, ਤਾਂ ਉਹਨਾਂ ਨੂੰ ਵਧੀਆ ਵੀ ਲੱਗਦਾ ਤੇ ਨਾਲ ਦੀ ਨਾਲ ਕਈਆਂ ਨੇ ਕਿਹਾ ਕਿ ਉਹ ਤਾਂ ਹੁਣ ਸਵੀਟ 16 ਵੀ ਜਿਹੜਾ ਉਹ ਮਹਿਸੂਸ ਕਰਨ ਲੱਗ ਗਏ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਹਾਜ਼ਰ ਹੋ ਰਿਹਾ। ਇੱਕ ਖਬਰ ਤੇ ਇਹ ਆ ਰਹੀ ਹੈ, ਇਹ ਦਰਅਸਲ ਲੈਥਬ੍ਰਿਜ ਤੋਂ ਖਬਰ ਆ ਰਹੀ ਹੈ। ਤੁਹਾਨੂੰ ਯਾਦ ਹੋਣਾ ਜਦੋਂ ਕੋਵਿਡ-19 ਦੀ ਵੈਕਸੀਨ ਵਾਲੇ ਮਾਮਲੇ ਨੂੰ ਲੈ ਕੇ ਜਿਹੜਾ ਸੀ ਜੀ ਕੁਝ ਲੋਕਾਂ ਵੱਲੋਂ ਪ੍ਰੋਟੈਸਟ ਕੀਤੇ ਜਾ ਰਹੇ ਸੀਗੇ ਔਰ ਉਹ ਇੱਕ ਪ੍ਰੋਟੈਸਟ ਕੂਟਸ ਬਾਰਡਰ, ਜਿਹੜਾ Canada ਤੇ ਅਮਰੀਕਾ ਦਾ ਬਾਰਡਰ ਹੈਗਾ, ਬੜਾ ਬਿਜ਼ੀ ਬਾਰਡਰ ਆ, ਉਸ ਬਾਰਡਰ ਦੇ ਉੱਤੇ ਵੀ ਪ੍ਰੋਟੈਸਟ ਕੀਤੇ ਜਾ ਰਹੇ ਸੀਗੇ ਔਰ ਟ੍ਰੈਫਿਕ ਜਿਹੜਾ ਬੜੇ ਦਿਨ ਉੱਥੇ ਰੁਕੀ ਰਹੀ ਗੱਲਬਾਤ। ਔਰ ਉੱਥੇ ਕੀ ਹੋਇਆ ਸੀ ਜੀ, ਦੋ ਵਿਅਕਤੀਆਂ ਨੂੰ ਚਾਰਜ ਕੀਤਾ ਗਿਆ ਸੀ ਕਿਉਂਕਿ ਉਦੋਂ RCMP ਨੇ ਦੱਸਿਆ ਸੀ ਉਹਨਾਂ ਕੋਲੋਂ ਬਹੁਤ ਸਾਰਾ ਅਸਲਾ ਜਿਹੜਾ ਮਿਲਿਆ ਔਰ ਉਹਨਾਂ ਤੇ ਇੱਕ ਕੇਸ ਪਾਇਆ ਗਿਆ ਸੀ ਵੀ ਇਹ ਕਿਸੇ ਵਿਅਕਤੀ ਨੂੰ ਮਾਰਨ ਦੀ ਸਾਜ਼ਿਸ਼ ਜਿਹੜੀ ਆ ਘੜ ਰਹੇ ਨੇ। ਹੁਣ ਉਹਨਾਂ ਦੋ ਬੰਦਿਆਂ ਤੇ ਲੈਥਬ੍ਰਿਜ ਦੀ ਕੋਰਟ ਦੇ ਵਿੱਚ ਕੇਸ ਜਿਹੜਾ ਜੀ ਚੱਲਣਾ ਆ। ਵੈਸੇ ਹਜੇ ਉਹਨਾਂ ਦੋਨਾਂ ਨੇ ਪਲੀਡ ਕਰਨਾ ਆਪਣੇ ਆਪਣੇ ਗੁਨਾਹ ਨੂੰ ਔਰ ਉਸ ਤੋਂ ਬਾਅਦ ਜਿਹੜੀ ਇੱਕ ਜੂਰੀ ਆ, 5 ਉਹਦੇ 'ਚ ਮਰਦ ਆ ਤੇ 9 ਔਰਤਾਂ ਆ, ਉਹ ਸਿਲੈਕਟ ਕੀਤੀ ਜਾਏਗੀ, ਕੀਤੀ ਗਈ ਆ ਫਰਾਈਡੇ ਵਾਲੇ ਦਿਨ। ਤੇ ਉਦੋਂ ਬਾਅਦ ਜਿਹੜੀ ਆ ਫਿਰ ਜਿਹੜਾ ਸਰਕਾਰੀ ਵਕੀਲ ਆ ਆਪਣੀ ਸਟੇਟਮੈਂਟ ਦੇਵੇਗਾ ਤੇ ਉਦੋਂ ਬਾਅਦ ਇਹ ਜਿਹੜਾ ਕੇਸ ਆ ਉੱਥੇ ਚੱਲਣਾ ਆ। ਔਰ ਇਹ ਤੁਹਾਨੂੰ ਪਤਾ ਵੀ ਉਹ ਜਿਹੜੀ ਮੈਂਡੇਟ ਸੀਗੀ, ਬਹੁਤ ਸਾਰੇ ਲੋਕਾਂ ਨੇ ਉਸ ਗੱਲ ਦਾ ਵਿਰੋਧ ਕੀਤਾ ਸੀ ਵੀ ਹਾਂ ਜੀ ਅਸੀਂ ਵੈਕਸੀਨ ਜਿਹੜੀ ਆ ਨਹੀਂ ਲਵਾਉਣੀ। ਉਸੇ ਗੱਲ ਨੂੰ ਲੈ ਕੇ ਤੇ ਇਹ ਕੋਰਟਸ ਦੇ ਵਿੱਚ ਮੁਜ਼ਾਹਰਾ ਹੋਇਆ ਸੀ। ਅੱਛਾ, ਦੂਸਰੀ ਖਬਰ ਇਹ ਹੈਗੀ ਆ ਜੀ ਵੀ ਅਮਰੀਕਾ ਵਾਲੇ ਪਾਸੇ ਜਿਹੜਾ ਨਾ ਏਵੀਅਨ ਫਲੂ ਆ, ਉਹ ਬਹੁਤ ਸਾਰੀਆਂ ਗਾਵਾਂ ਦੇ ਵਿੱਚ ਹੋ ਰਿਹਾ ਹੈਗਾ ਔਰ Canada ਵਾਲਿਆਂ ਨੂੰ ਫਿਕਰ ਲੱਗਾ ਵੀ ਕਿਤੇ ਉਹ ਬਾਰਡਰ ਟੱਪ ਕੇ ਇਧਰਲੇ ਪਾਸੇ ਜਿਹੜੀਆਂ ਗਾਵਾਂ ਨੇ, ਹਰਡ ਝੁੰਡ ਆ ਗਾਵਾਂ ਦੇ ਲੋਕਾਂ ਨੇ ਰੱਖੇ ਹੋਏ, ਫਾਰਮਰਜ਼ ਨੇ, ਉਹਨਾਂ ਦੇ ਵਿੱਚ ਉਹ ਚੀਜ਼ ਜਿਹੜੀ ਆ, ਉਹ ਫਲੂ ਜਿਹੜਾ ਉਹ ਨਾ ਆ ਜਾਵੇ। ਏਵੀਅਨ ਉਹਨੂੰ ਕਹਿੰਦੇ ਆ ਜੀ AH5N1। ਇਹ ਬਰਡ ਫਲੂ ਆ। ਇਹ ਟੈਕਸਸ ਦੇ ਵਿੱਚ ਪਹਿਲਾਂ ਪਾਇਆ ਗਿਆ ਸੀ ਤੇ ਹੋਰ ਵੀ ਕੁਝ ਸਟੇਟਸ ਹੈਗੀਆਂ, ਉੱਥੇ 68 ਹਰਡਸ ਹੈਗੀਆਂ ਜਿਹੜੀਆਂ ਵੱਖਰੀਆਂ ਵੱਖਰੀਆਂ ਸਟੇਟਸ ਦੇ ਵਿੱਚ ਪਾਈਆਂ ਗਈਆਂ ਜੀ, ਤਕਰੀਬਨ 9 ਸਟੇਟਾਂ ਦੇ ਵਿੱਚ। ਤੇ ਜਿਹੜੇ ਡਾਕਟਰ ਮਾਰਟਨ ਐਪਲਟ ਹੈਗੇ ਨੇ, ਸੀਨੀਅਰ ਡਾਇਰੈਕਟਰ ਹੈ ਐਨੀਮਲ ਹੈਲਥ ਪ੍ਰੋਗਰਾਮ ਦੇ Canada ਦੇ ਵਿੱਚ, ਉਹਨਾਂ ਦਾ ਕਹਿਣਾ ਵੀ ਹਜੇ ਤੱਕ ਤਾਂ ਕੋਈ ਵੀ ਇਸ ਤਰ੍ਹਾਂ ਦੀ ਗੱਲ Canada ਦੇ ਵਿੱਚ ਨਹੀਂ ਪਾਈ ਗਈ। ਖਾਸ ਕਰਕੇ ਉਹ ਕਹਿੰਦੇ ਵੀ ਜਿਹੜਾ Canada ਦੇ ਵਿੱਚ ਦੁੱਧ ਵਿਕਦਾ ਨਾ, ਉਹਨੂੰ ਪਾਸਚਰਾਈਜ਼ ਕੀਤਾ ਜਾਂਦਾ ਆ ਔਰ ਉਹ ਪਾਸਚਰਾਈਜੇਸ਼ਨ ਵਾਲੇ ਪ੍ਰੋਸੈਸ ਦੇ ਵਿੱਚ ਅਗਰ ਕੋਈ ਇਹਦਾ ਕੋਈ ਵੀ ਜਿਹੜਾ ਕੋਈ ਵਾਇਰਸ ਵਗੈਰਾ ਹੁੰਦਾ ਤਾਂ ਉਹ ਕਹਿੰਦੇ ਜੀ ਉਹਦੇ ਵਿੱਚ ਮਾਰਿਆ ਜਾਂਦਾ ਆ। ਪਰ ਉਹ ਕਹਿੰਦੇ ਫੇਰ ਵੀ ਸਾਡਾ ਐਨਹਾਂਸ ਪ੍ਰੋਸੈਸ ਹੈਗਾ ਹੁਣ ਇਸ ਗੱਲਬਾਤ ਨੂੰ ਇਹਦੇ ਤੇ ਘੋਖ ਕਰਨ ਲਈ ਵੀ ਭਾਈ ਕੋਈ ਇਦਾਂ ਦੀ ਗੱਲਬਾਤ ਨਾ ਹੋਵੇ।
ਜਿਹਦੇ ਨਾਲ ਵੀ ਲੋਕ ਜਿਹੜੇ ਆ ਬਿਮਾਰ ਹੋਣ। ਸੋ ਇਹਦੇ ਤੇ ਉਹ ਕਹਿੰਦੇ ਜੀ ਅਸੀਂ ਪੂਰੀ ਨਜ਼ਰਸਾਨੀ ਕਰ ਰਹੇ ਹਾਂ, ਪਰ ਹਜੇ ਤੱਕ ਕੋਈ ਵੀ ਕੇਸ ਜਿਹੜਾ ਆ Canada ਦੇ ਵਿੱਚ ਨਹੀਂ ਪਾਇਆ ਗਿਆ। ਹਾਲਾਂਕਿ ਅਮਰੀਕਾ ਦੀ ਇੱਕ ਜਿਹੜੀ ਮਿਸ਼ੀਗਨ ਸਟੇਟ ਆ, ਉੱਥੇ ਮੇਰੇ ਖਿਆਲ ਤਿੰਨ, ਮਤਲਬ ਉਹਨਾਂ ਦੇ ਤਿੰਨ ਕੇਸ ਹੋਏ ਜੀ ਟੋਟਲ, ਔਰ ਜਿਹੜਾ ਤੀਸਰਾ ਕੇਸ ਸੀ ਉਹ ਮਿਸ਼ੀਗਨ ਵਿੱਚ ਪਾਇਆ ਗਿਆ ਸੀਗਾ, ਜਿਹੜਾ ਮਤਲਬ ਹਿਊਮਨ ਦੇ ਵਿੱਚ ਉਹ ਗੱਲ ਹੋਈ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।